ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਵਿਆਹ ਤੋਂ 10 ਸਾਲ ਬਾਅਦ ਇੱਕ ਦਿਨ ਇੱਕ ਪਤੀ ਨੇ ਗੁੱਸੇ ਵਿੱਚ ਕਿਹਾ, "ਮੈਨੂੰ ਤਲਾਕ ਚਾਹੀਦਾ ਹੈ।" ਪਤਨੀ ਨੇ ਬਸ ਮੁਸਕਰਾ ਕੇ ਜਵਾਬ ਦਿੱਤਾ, "ਠੀਕ ਹੈ, ਤਲਾਕ ਦੇ ਦੇਵਾਂਗੀ। ਬਸ ਇੱਕ ਮਹੀਨਾ ਦੇ ਦਿਓ, ਇੱਕ ਆਖਰੀ ਮਹੀਨਾ ਤੇਰੇ ਨਾਲ ਜ਼ਿੰਦਗੀ ਜੀਣ ਦੇ ਲਈ।" ਉਸਨੇ ਨਾ ਲੜਾਈ ਕੀਤੀ, ਨਾ ਰੋਈ ਤੇ ਨਾ ਹੀ ਕੋਈ ਸਵਾਲ ਕੀਤਾ। ਬਸ ਉਸ ਇੱਕ ਮਹੀਨੇ ਵਿੱਚ ਜੋ ਹੋਇਆ, ਉਹ ਅੱਜ ਹਰ ਇੱਕ ਪਤੀ-ਪਤਨੀ ਦੇ ਲਈ ਇੱਕ ਸ਼ੀਸ਼ਾ, ਇੱਕ ਇੱਦਾਂ ਦਾ ਸ਼ੀਸ਼ਾ ਜਿਸ ਵਿੱਚ ਜੇਕਰ ਇੱਕ ਵਾਰ ਦੇਖ ਲਿਆ ਤਾਂ ਸ਼ਾਇਦ ਜੀਵਨ ਸਾਥੀ ਦਾ ਅਸਲੀ ਮਤਲਬ ਸਮਝ ਆ ਜਾਵੇ। ਪੂਰੀ ਕਹਾਣੀ ਦੀ ਸੱਚਾਈ ਜਾਣਨ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਦਿੱਲੀ ਸ਼ਹਿਰ ਵਿੱਚ ਇੱਕ ਬਹੁਤ ਵੱਡਾ ਘਰ ਸੀ। ਬਾਹਰੋਂ ਦੇਖਣ ਨੂੰ ਬਿਲਕੁਲ ਸ਼ਾਨਦਾਰ, ਪਰ ਅੰਦਰ ਇੱਕ ਰਿਸ਼ਤਾ ਰੋਜ਼ ਖਾਮੋਸ਼ੀ ਨਾਲ ਟੁੱਟ ਰਿਹਾ ਸੀ। ਘਰ ਵਿੱਚ ਇੱਕ ਕੋਨੇ ਦੇ ਵਿੱਚ ਟੀਵੀ ਚੱਲ ਰਿਹਾ ਸੀ ਤੇ ਦੂਸਰੇ ਕੋਨੇ ਵਿੱਚ ਪਤੀ ਮੋਬਾਈਲ ਵਿੱਚ ਖੋਇਆ ਬੈਠਾ ਸੀ ਤੇ ਵਿਚਕਾਰ ਇੱਕ ਔਰਤ
ਜੋ ਚੁੱਪਚਾਪ ਥਾਲੀ ਵਿੱਚ ਆਪਣੇ ਪਤੀ ਦੀ ਪਸੰਦ ਦੀ ਸਬਜ਼ੀ ਪਾ ਰਹੀ ਸੀ। ਉਸਨੇ ਹੌਲੀ ਜਿਹੀ ਕਿਹਾ, "ਰੋਟੀ ਗਰਮ ਹੈ, ਖਾ ਲਵੋ।" ਪਤੀ ਨੇ ਸਿਰ ਉੱਪਰ ਵੀ ਨਹੀਂ ਕੀਤਾ, ਬਸ ਫ਼ੋਨ ਦੀ ਸਕਰੀਨ 'ਤੇ ਇੱਕ ਨਾਮ ਚਮਕ ਰਿਹਾ ਸੀ, ਪ੍ਰਿਆ। ਉਹ ਔਰਤ ਸੋਨੀਆ ਇਸ ਘਰ ਵਿੱਚ ਰਹਿ ਰਹੀ ਸੀ। ਇੱਕ ਬੇਟਾ ਰੋਹਨ, ਜੋ ਹੁਣ 14 ਸਾਲ ਦਾ ਹੋ ਚੁੱਕਿਆ ਸੀ, ਤੇ ਇੱਕ ਰਿਸ਼ਤਾ ਜਿਸ ਵਿੱਚ ਹੁਣ ਸਿਰਫ਼ ਫ਼ਰਜ਼ ਬਚਿਆ ਸੀ, ਪਿਆਰ ਨਹੀਂ। ਉਹ ਪੜ੍ਹੀ-ਲਿਖੀ ਸੀ, ਪਰ ਵਿਆਹ ਤੋਂ ਬਾਅਦ ਆਪਣੇ ਸਾਰੇ ਸੁਪਨਿਆਂ ਨੂੰ ਇੱਕ ਅਲਮਾਰੀ ਵਿੱਚ ਰੱਖ ਦਿੱਤਾ ਸੀ। ਸਵੇਰ ਦੀ ਚਾਹ ਤੋਂ ਲੈ ਕੇ ਰਾਤ ਦੀ ਥਕਾਨ ਤੱਕ ਸਭ ਕੁਝ ਉਸੇ ਦੇ ਭਰੋਸੇ ਸੀ। ਪਰ ਹੁਣ ਰਾਹੁਲ ਨੂੰ ਉਸਦੀ ਆਦਤ ਸੀ, ਮੁਹੱਬਤ ਨਹੀਂ। ਤਾਂ ਅਚਾਨਕ ਫ਼ੋਨ ਟੇਬਲ 'ਤੇ ਰੱਖਿਆ ਤੇ ਬੋਲਿਆ, "ਸੋਨੀਆ, ਮੈਂ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਹੈ।" ਸੋਨੀਆ ਮੁਸਕਰਾਈ, "ਪਹਿਲਾਂ ਖਾਣਾ ਖਾ ਲਵੋ, ਫਿਰ ਗੱਲ ਦੱਸਣਾ।" "ਕੀ ਗੱਲ ਹੈ?" ਰਾਹੁਲ ਨੇ ਨਜ਼ਰਾਂ ਨਹੀਂ ਮਿਲਾਈਆਂ, ਬਸ ਹੌਲੀ ਜਿਹੀ ਕਿਹਾ, "ਮੈਂ ਪ੍ਰਿਆ ਨਾਲ ਵਿਆਹ ਕਰਾਉਣਾ ਚਾਹੁੰਦਾ ਹਾਂ। ਮੈਨੂੰ ਤਲਾਕ ਚਾਹੀਦਾ।" ਸਾਰੇ ਘਰ 'ਚ ਸੰਨਾਟਾ ਛਾ ਗਿਆ। ਨਾ ਕੋਈ ਚੀਸ, ਨਾ ਕੋਈ ਸਵਾਲ, ਨਾ ਕੋਈ ਤਾਅਨਾ। ਬਸ ਕੁਝ ਪਲ ਦੀ ਚੁੱਪੀ ਤੇ ਫਿਰ ਇੱਕ ਬੇਹੱਦ ਸ਼ਾਂਤ ਆਵਾਜ਼, "ਠੀਕ ਹੈ, ਤਲਾਕ ਮਿਲ ਜਾਵੇਗਾ, ਪਰ ਮੇਰੀ ਇੱਕ ਸ਼ਰਤ ਹੈ।" ਰਾਹੁਲ ਨੇ ਪਹਿਲੀ ਵਾਰ ਉਸ ਦੀਆਂ ਅੱਖਾਂ ਵਿੱਚ ਦੇਖਿਆ। "ਕਿਹੜੀ ਸ਼ਰਤ?" "ਬਸ ਇੱਕ ਮਹੀਨਾ ਦੇ ਦਿਓ, ਇੱਕ ਆਖਰੀ ਮਹੀਨਾ, ਜਿਸ ਵਿੱਚ ਤੁਸੀਂ ਉੱਦਾਂ ਹੀ ਰਹੋ ਜਿਵੇਂ ਵਿਆਹ ਤੋਂ ਪਹਿਲਾਂ ਸੀ। ਮੈਂ ਕੁਝ ਨਹੀਂ ਪੁੱਛਾਂਗੀ, ਕੁਝ ਨਹੀਂ ਕਹੂੰਗੀ। ਫਿਰ ਮੈਂ ਖੁਦ ਸਾਈਨ ਕਰ ਦੇਵਾਂਗੀ ਤਲਾਕ ਦੇ ਕਾਗਜ਼ਾਂ 'ਤੇ।" ਇਹ ਸੁਣ ਰਾਹੁਲ ਚੌਂਕ ਗਿਆ। ਉਸਨੂੰ ਇਹ ਡੀਲ ਆਸਾਨ ਲੱਗੀ। ਮਨ ਹੀ ਮਨ ਮੁਸਕਰਾਇਆ, ਇੱਕ ਮਹੀਨਾ? ਕੀ ਫ਼ਰਕ ਪੈਂਦਾ, ਪ੍ਰਿਆ ਤਾਂ ਇੰਤਜ਼ਾਰ ਕਰ ਹੀ ਰਹੀ ਹੈ। ਉਸਨੇ ਹਾਮੀ ਭਰ ਦਿੱਤੀ ਤੇ ਅਗਲੇ ਹੀ ਦਿਨ ਤੋਂ ਸੋਨੀਆ ਨੇ ਉਹ ਰਿਸ਼ਤਾ ਜਿਉਣਾ ਸ਼ੁਰੂ ਕਰ ਦਿੱਤਾ, ਜੋ ਉਸਦੇ ਲਈ ਕਦੇ ਉਹ ਇੱਕ ਸੁਪਨਾ ਸੀ ਤੇ ਰਾਹੁਲ ਦੇ ਲਈ ਹੁਣ ਉਹ ਬੀਤੇ ਵਕਤ ਦੀ ਯਾਦ।
ਸਵੇਰ ਦੀ ਪਹਿਲੀ ਕਿਰਨ ਖਿੜਕੀ ਰਾਹੀਂ ਕਮਰੇ ਵਿੱਚ ਆਈ। ਰਾਹੁਲ ਦੀ ਅੱਖ ਖੁੱਲ੍ਹੀ ਤਾਂ ਸਾਹਮਣੇ ਉਹੀ ਮੁਸਕਰਾਉਂਦੀ ਹੋਈ ਸੋਨੀਆ ਸੀ, ਹੱਥ ਵਿੱਚ ਅਦਰਕ ਵਾਲੀ ਚਾਹ, ਜਿਵੇਂ ਹਰ ਸਵੇਰ ਹੁੰਦੀ ਸੀ ਵਿਆਹ ਦੇ ਸ਼ੁਰੂਆਤੀ ਦਿਨਾਂ ਵਿੱਚ। ਉਸਨੇ ਹੌਲੀ ਜਿਹੀ ਕਿਹਾ, "ਜਲਦੀ ਉੱਠੋ, ਤੁਹਾਡੀ ਸ਼ਰਟ ਪ੍ਰੈੱਸ ਕਰ ਦਿੱਤੀ ਹੈ। ਅੱਜ ਉਹ ਨੀਲੇ ਰੰਗ ਵਾਲੀ ਸ਼ਰਟ ਪਾਉਣਾ ਜੋ ਤੁਹਾਨੂੰ ਸਭ ਤੋਂ ਜ਼ਿਆਦਾ ਫੱਬਦੀ ਹੈ।" ਰਾਹੁਲ ਹੈਰਾਨ ਸੀ। ਉਸਨੂੰ ਯਾਦ ਆਇਆ, ਹੁਣ ਤਾਂ ਉਹ ਨਾ ਸੋਨੀਆ ਦੀਆਂ ਗੱਲਾਂ 'ਤੇ ਧਿਆਨ ਦਿੰਦਾ ਸੀ ਤੇ ਨਾ ਹੀ ਉਸਦੀ ਪਸੰਦ-ਨਾਪਸੰਦ ਦੀ ਪਰਵਾਹ ਕਰਦਾ ਸੀ। ਪਰ ਅੱਜ ਕੁਝ ਅਲੱਗ ਸੀ, ਕੁਝ ਏਦਾਂ ਦਾ ਜੋ ਦਿਲ ਨੂੰ ਗਹਿਰਾਈ ਤੋਂ ਛੂਹ ਰਿਹਾ ਸੀ। ਟੇਬਲ 'ਤੇ ਅਖ਼ਬਾਰ ਰੱਖਿਆ ਸੀ, ਬ੍ਰੇਕਫਾਸਟ ਵੀ ਉੱਥੇ ਹੀ ਉਸਦੀ ਪਸੰਦ ਦਾ, ਬਿਲਕੁਲ ਪਰਫੈਕਟ, ਸਵਾਦ। ਤੇ ਜਦੋਂ ਉਹ ਆਫ਼ਿਸ ਜਾਣ ਲੱਗਿਆ ਤਾਂ ਸੋਨੀਆ ਦਰਵਾਜ਼ੇ ਤੱਕ ਆਈ। ਹਲਕੀ ਮੁਸਕਾਨ ਦੇ ਨਾਲ ਉਹ ਬੋਲੀ, "ਜਲਦੀ ਵਾਪਸ ਆਉਣਾ, ਮੈਂ ਇੰਤਜ਼ਾਰ ਕਰੂੰਗੀ।" ਇਹ ਸੁਣ ਰਾਹੁਲ ਥੋੜ੍ਹਾ ਕੰਬਿਆ। ਇਹ ਸਭ ਇੰਨੇ ਸਾਲਾਂ ਬਾਅਦ? ਸ਼ਾਮ ਨੂੰ ਜਦੋਂ ਘਰ ਵਾਪਸ ਆਇਆ ਤਾਂ ਰੋਹਨ ਹੋਮਵਰਕ ਕਰ ਰਿਹਾ ਸੀ ਤੇ ਸੋਨੀਆ ਬੈਠੀ ਸੀ, ਹੱਥ ਵਿੱਚ ਉਹੀ ਪੁਰਾਣੀ ਕਿਤਾਬ ਜਿਸ ਨੂੰ ਉਹ ਵਿਆਹ ਦੇ ਸਮੇਂ ਪੜ੍ਹਿਆ ਕਰਦੀ ਸੀ। ਰਾਹੁਲ ਨੇ ਧਿਆਨ ਨਾਲ ਦੇਖਿਆ, ਕਮਰੇ ਵਿੱਚ ਉਹੀ ਗੁਲਾਬ ਦੀ ਹਲਕੀ ਜਿਹੀ ਖੁਸ਼ਬੂ ਸੀ, ਸਜਰੀ-ਸੰਵਰੀ ਸੋਨੀਆ। ਅੱਖਾਂ ਵਿੱਚ ਚਮਕ ਤੇ ਚਿਹਰੇ 'ਤੇ ਉਹੀ ਪੁਰਾਣੀ ਸ਼ਾਂਤੀ। ਖਾਣੇ ਦੇ ਟੇਬਲ 'ਤੇ ਬੈਠਦੇ ਹੋਏ ਰਾਹੁਲ ਨੇ ਪੁੱਛਿਆ, "ਅੱਜ ਕੁਝ ਖ਼ਾਸ ਹੈ?" ਸੋਨੀਆ ਮੁਸਕਰਾਈ, "ਤੁਸੀਂ ਹੋ, ਇਹੀ ਸਭ ਤੋਂ ਖ਼ਾਸ ਹੈ।" ਰਾਹੁਲ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ। ਜਿਸ ਔਰਤ ਨੂੰ ਉਹ ਛੱਡਣ ਵਾਲਾ ਹੈ, ਉਹ ਇੰਨੀ ਖੁਸ਼ ਕਿਵੇਂ ਹੋ ਸਕਦੀ ਹੈ? ਹਰ ਦਿਨ ਜਿਵੇਂ ਹੁਣ ਕਹਾਣੀ ਬਣ ਗਿਆ ਸੀ। ਉਹ ਪੁਰਾਣਾ ਪਿਆਰ, ਪੁਰਾਣੀਆਂ ਗੱਲਾਂ, ਪੁਰਾਣੇ ਗਾਣੇ ਤੇ ਉਹਨਾਂ ਸਭ ਦੇ ਵਿੱਚ ਨਵੀਂ ਖ਼ਾਮੋਸ਼ੀ, ਜੋ ਹੁਣ ਰਾਹੁਲ ਦੇ ਅੰਦਰ ਦਸਤਕ ਦੇਣ ਲੱਗੀ ਸੀ। ਇੱਕ ਦਿਨ ਬਾਰਿਸ਼ ਹੋ ਰਹੀ ਸੀ। ਬਿਜਲੀ ਚਲੀ ਗਈ। ਮੋਮਬੱਤੀ ਜਗਾਈ ਗਈ ਤੇ ਸੋਨੀਆ ਹੌਲੀ ਜਿਹੀ ਬੋਲੀ, "ਯਾਦ ਹੈ, ਵਿਆਹ ਦੀ ਪਹਿਲੀ ਰਾਤ ਵੀ ਏਦਾਂ ਦਾ ਹੀ ਮੌਸਮ ਸੀ?" ਇਹ ਸੁਣ ਰਾਹੁਲ ਹੱਸਣ ਲੱਗ ਗਿਆ, "ਹਾਂ, ਤੇ ਤੂੰ ਡਰ ਰਹੀ ਸੀ।" ਸੋਨੀਆ ਹੌਲੀ ਜਿਹੀ ਉਸਦੇ ਵੱਲ ਵੇਖਦੀ ਹੈ, "ਅੱਜ ਵੀ ਓਦਾਂ ਹੀ ਗੋਦ ਵਿੱਚ ਚੱਕੋਗੇ?" ਇਹ ਸੁਣ ਰਾਹੁਲ ਦੀ ਹਾਸੀ ਰੁਕ ਗਈ। ਉਸਨੇ ਕੁਝ ਨਹੀਂ ਕਿਹਾ, ਬੱਸ ਚੁੱਪਚਾਪ ਅੱਗੇ ਵਧ ਗਿਆ ਤੇ ਸੋਨੀਆ ਨੂੰ ਗੋਦ ਵਿੱਚ ਚੁੱਕ ਲਿਆ। ਕਮਰੇ ਦੀਆਂ ਦੀਵਾਰਾਂ ਨੇ ਉਹ ਸਭ ਕੁਝ ਦੇਖਿਆ ਜੋ ਸ਼ਾਇਦ ਦੋ ਸਰੀਰ ਨਹੀਂ, ਦੋ ਆਤਮਾ ਮਹਿਸੂਸ ਕਰ ਰਹੀਆਂ ਸੀ। ਰਾਹੁਲ ਹੁਣ ਬਦਲਣ ਲੱਗਿਆ ਸੀ। ਉਹ ਹਰ ਸਵੇਰ ਸੋਨੀਆ ਦੀਆਂ ਅੱਖਾਂ ਵਿੱਚ ਕੁਝ ਤਲਾਸ਼ਦਾ। ਹਰ ਰਾਤ ਜਦੋਂ ਪ੍ਰਿਆ ਦਾ ਫ਼ੋਨ ਵੱਜਦਾ, ਉਹ ਹੁਣ ਨਹੀਂ ਚੁੱਕਦਾ। ਇੱਕ ਰਾਤ ਰਾਹੁਲ ਬਾਲਕਨੀ ਵਿੱਚ ਚੁੱਪ ਬੈਠਾ ਸੀ। ਸੋਨੀਆ ਕੋਲ ਆ ਕੇ ਬੈਠ ਗਈ। "ਅੱਜ-ਕੱਲ੍ਹ ਕੁਝ ਉਲਝੇ ਜਿਹੇ ਰਹਿੰਦੇ ਓ?" ਰਾਹੁਲ ਨੇ ਬੱਸ ਸਿਰ ਝੁਕਾ ਲਿਆ। "ਨਹੀਂ, ਬੱਸ ਥੋੜ੍ਹਾ ਥੱਕਿਆ ਹੋਇਆ ਹਾਂ।" ਸੋਨੀਆ ਨੇ ਕੁਝ ਨਹੀਂ ਪੁੱਛਿਆ। ਉਹ ਜਾਣਦੀ ਸੀ, ਕੁਝ ਸਵਾਲ ਚੁੱਪ ਰਹਿ ਕੇ ਵੀ ਬੁੱਝੇ ਜਾ ਸਕਦੇ ਹਨ। ਤੇ ਉਸੇ ਰਾਤ ਰਾਹੁਲ ਨੇ ਪਹਿਲੀ ਵਾਰ ਪ੍ਰਿਆ ਨੂੰ ਫ਼ੋਨ ਨਹੀਂ ਕੀਤਾ। ਸਵੇਰ ਦਾ ਸਮਾਂ ਸੀ। ਸੋਨੀਆ ਰਸੋਈ ਵਿੱਚ ਖੜ੍ਹੀ ਸੀ, ਮੱਥੇ 'ਤੇ ਪਸੀਨਾ, ਤੇ ਉਹ ਖਾਣਾ ਬਣਾ ਰਹੀ ਸੀ, ਪਰ ਚਿਹਰੇ 'ਤੇ ਉਹੀ ਸ਼ਾਂਤੀ, ਉਹੀ ਆਪਣਾਪਣ। ਰਾਹੁਲ ਚੁੱਪਚਾਪ ਦੂਰ ਖੜ੍ਹਾ ਉਸਨੂੰ ਦੇਖ ਰਿਹਾ ਸੀ। ਹੁਣ ਪਹਿਲੀ ਵਾਰ ਉਸਨੂੰ ਸਮਝ ਆ ਰਿਹਾ ਸੀ ਕਿ ਜੋ ਸਾਦਗੀ ਉਸਨੂੰ ਕਦੇ ਬੋਰਿੰਗ ਲੱਗਦੀ ਸੀ, ਉਹ ਦਰਅਸਲ ਉਸਦੀ ਜ਼ਿੰਦਗੀ ਦੀ ਸਭ ਤੋਂ ਖੂਬਸੂਰਤ ਸੱਚਾਈ ਸੀ। ਉਸੇ ਸ਼ਾਮ ਰਾਹੁਲ ਨੇ ਆਫ਼ਿਸ ਵਿੱਚੋਂ ਛੁੱਟੀ ਲਈ ਤੇ ਸੋਨੀਆ ਨੂੰ ਕਿਹਾ, "ਸੋਨੀਆ, ਚਲੋ ਅੱਜ ਕਿਤੇ ਬਾਹਰ ਚੱਲਦੇ ਹਾਂ।" ਸੋਨੀਆ ਮੁਸਕਰਾਈ। "ਕਿੱਥੇ?" "ਜਿੱਥੇ ਤੂੰ ਕਹੇਂ, ਬੱਸ ਤੇਰੇ ਨਾਲ ਜਾਣਾ।" ਉਹ ਦੋਵੇਂ ਉਸ ਜਗ੍ਹਾ 'ਤੇ ਚਲੇ ਗਏ ਜਿੱਥੇ ਰਾਹੁਲ ਨੇ ਪਹਿਲੀ ਵਾਰ ਉਸਨੂੰ ਗੁਲਾਬ ਦਾ ਗੁਲਦਸਤਾ ਦਿੱਤਾ ਸੀ। ਸੋਨੀਆ ਹਲਕੇ ਕਦਮਾਂ ਨਾਲ ਤੁਰੀ ਤੇ ਰਾਹੁਲ ਦੀਆਂ ਬਾਹਾਂ ਵਿੱਚ ਹੱਥ ਪਾ ਕੇ ਰੁਕ ਗਈ। "ਯਾਦ ਐ, ਤੁਸੀਂ ਕਿਹਾ ਸੀ ਕਿ ਮੈਂ ਤੇਰੀ ਦੁਨੀਆ ਹਾਂ?" ਇਹ ਸੁਣ ਰਾਹੁਲ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਹੁਣ ਸਮਝ ਵਿੱਚ ਆਇਆ, "ਸੋਨੀਆ, ਤੇਰੇ ਬਿਨਾਂ ਜੋ ਬਚਦਾ, ਉਹ ਸਿਰਫ਼ ਇੱਕ ਖੋਖਲੀ ਦੁਨੀਆ ਹੈ।" ਰਾਤ ਨੂੰ ਜਦੋਂ ਘਰ ਵਾਪਸ ਆਏ, ਰੋਹਨ ਬਾਹਰ ਖੇਡ ਰਿਹਾ ਸੀ। ਸੋਨੀਆ ਖੜ੍ਹੀ ਰਹੀ ਦਰਵਾਜ਼ੇ ਤੇ ਹੌਲੀ ਜਿਹੀ ਬੋਲੀ, "ਕਦੇ ਗੌਰ ਕੀਤਾ, ਰੋਹਨ ਦੀ ਮੁਸਕਾਨ ਬਿਲਕੁਲ ਤੇਰੇ ਵਰਗੀ ਐ?" ਰਾਹੁਲ ਚੁੱਪਚਾਪ ਖੜ੍ਹਾ ਰਹਿ ਗਿਆ। ਹੁਣ ਹਰ ਚੀਜ਼ ਦਾ ਮਤਲਬ ਬਦਲ ਰਿਹਾ ਸੀ, ਹਰ ਦੀਵਾਰ, ਹਰ ਤਸਵੀਰ, ਹਰ ਰੋਜ਼ ਦੀ ਚਾਹ। ਪਰ ਉਸੇ ਰਾਤ ਸਭ ਕੁਝ ਰੁਕ ਗਿਆ। ਰਾਹੁਲ ਆਫ਼ਿਸ ਤੋਂ ਆਇਆ ਤਾਂ ਦੇਖਿਆ ਕਿ ਸੋਨੀਆ ਬੈੱਡ 'ਤੇ ਬੈਠੀ ਸੀ। ਉਸਦਾ ਚਿਹਰਾ ਪੀਲਾ ਪੈ ਗਿਆ ਸੀ, ਹੱਥ ਕੰਬ ਰਹੇ ਸੀ। "ਕੀ ਹੋਇਆ?" ਰਾਹੁਲ ਘਬਰਾ ਗਿਆ। ਸੋਨੀਆ ਨੇ ਹਮੇਸ਼ਾ ਦੀ ਤਰ੍ਹਾਂ ਮੁਸਕਰਾ ਕੇ ਕਿਹਾ, "ਕੁਝ ਨਹੀਂ, ਬੱਸ ਥੋੜ੍ਹਾ ਥੱਕ ਗਈ ਹਾਂ।" ਰਾਹੁਲ ਨੇ ਉਸਨੂੰ ਗੋਦ ਵਿੱਚ ਚੁੱਕਿਆ, ਪਰ ਇਸ ਵਾਰ ਉਹ ਪਹਿਲਾਂ ਤੋਂ ਵੀ ਹਲਕੀ ਲੱਗੀ, ਜਿਵੇਂ ਕੋਈ ਖਾਲੀ ਢੋਲ, ਜਿਸ ਵਿੱਚ ਹੁਣ ਸਿਰਫ਼ ਸਾਹਸ ਬਚਿਆ ਹੋਵੇ। "ਹੁਣ ਹੋਰ ਨਾ ਲੁਕੋ ਸੋਨੀਆ, ਦੱਸ ਕੀ ਗੱਲ ਐ?" ਸੋਨੀਆ ਨੇ ਕੁਝ ਨਹੀਂ ਕਿਹਾ, ਬੱਸ ਉਸਦੇ ਵੱਲ ਦੇਖ ਕੇ ਬੋਲੀ, "ਵਾਅਦਾ ਕੀਤਾ ਸੀ ਨਾ, ਇੱਕ ਮਹੀਨਾ ਪੂਰਾ ਕਰਨਾ।" ਇਹ ਸੁਣ ਰਾਹੁਲ ਹੈਰਾਨ ਹੋ ਗਿਆ। ਉਸ ਰਾਤ ਉਸਨੇ ਪ੍ਰਿਆ ਨੂੰ ਆਖ਼ਰੀ ਮੈਸੇਜ ਭੇਜਿਆ, "ਤੂੰ ਮੇਰਾ ਇੰਤਜ਼ਾਰ ਨਾ ਕਰ।" ਮੈਸੇਜ ਦੇਖ ਕੇ ਪ੍ਰਿਆ ਨੇ ਰਿਪਲਾਈ ਕੀਤਾ, "ਕਿਉਂ, ਕੀ ਗੱਲ ਹੋਈ?" ਪਰ ਰਾਹੁਲ ਨੇ ਫ਼ੋਨ ਸਾਇਲੈਂਟ ਕਰ ਦਿੱਤਾ ਤੇ ਜਾ ਕੇ ਆਪਣੇ ਬੇਟੇ ਦੇ ਕਮਰੇ ਵਿੱਚ ਉਸਨੂੰ ਸਮਾਇਆ, ਪਹਿਲੀ ਵਾਰ ਉਸਦੇ ਹੱਥਾਂ ਨੂੰ ਚੁੰਮਿਆ ਤੇ ਬੋਲਿਆ, "ਮਾਫ਼ ਕਰਨਾ ਬੇਟਾ, ਤੇਰੇ ਪਾਪਾ ਨੂੰ ਬਹੁਤ ਸਮਾਂ ਲੱਗ ਗਿਆ ਸਭ ਕੁਝ ਸਮਝਣ ਵਿੱਚ।" ਹੁਣ ਉਸਨੂੰ ਹਰ ਪਲ ਦੀ ਕੀਮਤ ਸਮਝ ਆ ਰਹੀ ਸੀ। ਹਰ ਪਲ ਸੋਨੀਆ ਤੋਂ ਬਿਨਾਂ ਅਧੂਰਾ ਲੱਗ ਰਿਹਾ ਸੀ। ਸਵੇਰ ਹੋਈ। ਰਾਹੁਲ ਨੇ ਕਿਹਾ, "ਅੱਜ ਬਾਹਰ ਚੱਲਦੇ ਹਾਂ, ਡਾਕਟਰ ਦੇ ਕੋਲ।" ਸੋਨੀਆ ਨੇ ਕੁਝ ਪਲ ਰੁਕ ਕੇ ਦੇਖਿਆ, "ਡਾਕਟਰ? ਕਿਉਂ?" "ਕਿਉਂਕਿ ਹੁਣ ਮੈਂ ਤੇਰੀ ਉਹ ਝੂਠੀ ਮੁਸਕਰਾਹਟ ਨਹੀਂ ਝੱਲ ਸਕਦਾ। ਮੈਂ ਜਾਣਨਾ ਚਾਹੁੰਦਾ ਹਾਂ ਕਿ ਸੱਚ ਕੀ ਹੈ, ਸੋਨੀਆ।" ਸੋਨੀਆ ਕੁਝ ਨਹੀਂ ਬੋਲੀ। ਇਸ ਵਾਰ ਉਸਦੀ ਮੁਸਕਾਨ ਵੀ ਕੰਬ ਰਹੀ ਸੀ। ਉਸੇ ਦਿਨ ਰਾਹੁਲ ਉਸਨੂੰ ਹਸਪਤਾਲ ਲੈ ਗਿਆ। ਜਾਂਚ ਹੋਈ, ਰਿਪੋਰਟ ਆਈ। ਡਾਕਟਰ ਨੇ ਰਾਹੁਲ ਨੂੰ ਇਕੱਲੇ ਨੂੰ ਬੁਲਾਇਆ। "ਤੁਹਾਡੀ ਪਤਨੀ ਨੂੰ ਬਲੱਡ ਕੈਂਸਰ ਹੈ, ਜੋ ਚੌਥੀ ਸਟੇਜ 'ਤੇ ਪਹੁੰਚ ਚੁੱਕਿਆ ਹੈ।" ਉਹਨਾਂ ਨੂੰ ਪਿਛਲੇ ਇੱਕ ਸਾਲ ਤੋਂ ਇਸ ਬਾਰੇ ਵਿੱਚ ਪਤਾ ਸੀ, ਪਰ ਉਹਨਾਂ ਨੇ ਕੋਈ ਇਲਾਜ ਨਹੀਂ ਕਰਵਾਇਆ। ਸ਼ਾਇਦ ਉਹ ਨਹੀਂ ਚਾਹੁੰਦੀ ਸੀ ਕਿ ਕੋਈ ਉਸਦੇ ਲਈ ਕੁਝ ਕਰੇ, ਜਾਂ ਸ਼ਾਇਦ ਉਹ ਹੋਰ ਜਿਉਣਾ ਹੀ ਨਹੀਂ ਚਾਹੁੰਦੀ ਸੀ। ਰਾਹੁਲ ਦੀਆਂ ਅੱਖਾਂ ਉੱਥੇ ਹੀ ਜੰਮ ਗਈਆਂ। ਸਾਹ ਰੁਕ ਗਏ ਸੀ। ਉਸਦੇ ਸ਼ਬਦ ਗਲੇ ਵਿੱਚ ਅਟਕ ਗਏ ਸੀ। ਉਹ ਕੁਰਸੀ 'ਤੇ ਬੈਠ ਗਿਆ। ਥੱਕ ਕੇ ਨਹੀਂ, ਟੁੱਟ ਕੇ। ਹਸਪਤਾਲ ਤੋਂ ਵਾਪਸ ਆ ਕੇ ਰਸਤੇ ਵਿੱਚ ਰਾਹੁਲ ਨੇ ਇੱਕ ਸ਼ਬਦ ਵੀ ਨਹੀਂ ਕਿਹਾ। ਉਸਨੇ ਨਾ ਕੋਈ ਸਵਾਲ ਪੁੱਛਿਆ, ਨਾ ਸੋਨੀਆ ਨੂੰ ਕੁਝ ਦੱਸਿਆ ਕਿ ਉਸਨੂੰ ਸਭ ਕੁਝ ਪਤਾ ਲੱਗ ਗਿਆ। ਬੱਸ ਕਾਰ ਚਲਾਉਂਦੇ ਸਮੇਂ ਉਸਨੇ ਆਪਣਾ ਇੱਕ ਹੱਥ ਸੋਨੀਆ ਦੇ ਹੱਥ ਉੱਪਰ ਰੱਖਿਆ, ਕੱਸ ਕੇ, ਜਿਵੇਂ ਕਹਿ ਰਿਹਾ ਹੋਵੇ ਕਿ ਹੁਣ ਤੇਰੇ ਕੋਲੋਂ ਇੱਕ ਪਲ ਦੇ ਲਈ ਵੀ ਦੂਰ ਨਹੀਂ ਜਾਵਾਂਗਾ। ਘਰ ਵਾਪਸ ਆ ਕੇ ਸੋਨੀਆ ਚੁੱਪਚਾਪ ਆਪਣੇ ਕਮਰੇ ਵਿੱਚ ਚਲੀ ਗਈ ਤੇ ਰਾਹੁਲ ਉਸ ਜਗ੍ਹਾ ਗਿਆ ਜਿੱਥੇ ਸੋਨੀਆ ਦੇ ਵਿਆਹ ਦਾ ਗੁਲਾਬੀ ਸੂਟ ਟੰਗਿਆ ਹੋਇਆ ਸੀ। ਰਾਹੁਲ ਨੇ ਉਸਨੂੰ ਉਤਾਰ ਕੇ ਤੈਅ ਕੀਤਾ ਤੇ ਅਲਮਾਰੀ ਵਿੱਚ ਰੱਖ ਦਿੱਤਾ, ਮੰਨ ਲਓ ਜਿਵੇਂ ਉਹਨਾਂ ਕੱਪੜਿਆਂ ਵਿੱਚ ਸੋਨੀਆ ਦੀ ਮੁਸਕਾਨ ਵਸੀ ਹੋਵੇ। ਉਸ ਰਾਤ ਰਾਹੁਲ ਪਹਿਲੀ ਵਾਰ ਨੇਹਾ ਦੇ ਕੋਲ ਬੈੱਡ 'ਤੇ ਨਹੀਂ ਪਿਆ, ਬਲਕਿ ਉਸਦੇ ਹੱਥਾਂ ਵਿੱਚ ਆਪਣਾ ਚਿਹਰਾ ਛੁਪਾ ਲਿਆ ਤੇ ਬਿਨਾਂ ਇੱਕ ਸ਼ਬਦ ਕਹੇ ਬੱਸ ਰੋਂਦਾ ਰਿਹਾ। ਸੋਨੀਆ ਹੌਲੀ ਜਿਹੀ ਬੋਲੀ, "ਤੁਸੀਂ ਸਮਝ ਗਏ ਨਾ?" ਰਾਹੁਲ ਨੇ ਸਿਰ ਹਿਲਾ ਦਿੱਤਾ। "ਮੈਨੂੰ ਮਾਫ਼ ਕਰ ਦੇ ਸੋਨੀਆ, ਮੈਂ ਉਹ ਸਭ ਕੁਝ ਨਹੀਂ ਦੇਖਿਆ ਜੋ ਹਰ ਰੋਜ਼ ਤੂੰ ਚੁੱਪਚਾਪ ਦੇ ਰਹੀ ਸੀ।" ਸੋਨੀਆ ਮੁਸਕਰਾਈ, "ਮੈਂ ਤੈਨੂੰ ਛੱਡ ਕੇ ਨਹੀਂ ਜਾਣਾ ਚਾਹੁੰਦੀ ਸੀ, ਰਾਹੁਲ, ਪਰ ਰੁਕ ਵੀ ਨਹੀਂ ਸਕਦੀ ਸੀ। ਬੱਸ ਇੱਕ ਮਹੀਨਾ ਮੰਗ ਲਿਆ, ਕਿਉਂਕਿ ਮੈਨੂੰ ਸਿਰਫ਼ ਯਾਦਾਂ ਵਿੱਚ ਜਿਉਣਾ ਆਉਂਦਾ, ਅਫ਼ਸੋਸ ਵਿੱਚ ਨਹੀਂ।" ਅਗਲੇ ਦਿਨ ਤੋਂ ਰਾਹੁਲ ਜਿਵੇਂ ਪੂਰੀ ਤਰ੍ਹਾਂ ਬਦਲ ਗਿਆ ਸੀ। ਹੁਣ ਉਹ ਸਵੇਰੇ ਖੁਦ ਚਾਹ ਬਣਾਉਂਦਾ, ਰੋਹਨ ਨੂੰ ਸਕੂਲ ਛੱਡਣ ਜਾਂਦਾ ਤੇ ਸੋਨੀਆ ਦੇ ਲਈ ਉਹੀ ਪਰੌਂਠੇ ਬਣਾਉਂਦਾ ਜੋ ਕਦੇ ਸੋਨੀਆ ਉਸਦੇ ਲਈ ਬਣਾਉਂਦੀ ਸੀ। ਸੋਨੀਆ ਹੈਰਾਨ ਸੀ, "ਤੁਸੀਂ ਇਹ ਸਭ ਕੁਝ ਕਦੋਂ ਤੋਂ ਕਰਨ ਲੱਗੇ?" ਰਾਹੁਲ ਸਿਰਫ਼ ਮੁਸਕਰਾਉਂਦਾ, "ਤੇਰੇ ਬਿਨਾਂ ਸਿੱਖ ਹੀ ਨਹੀਂ ਸਕਦਾ ਸੀ। ਹੁਣ ਹਰ ਦਿਨ ਹਸਪਤਾਲ ਜਾਣਾ, ਡਾਕਟਰ ਤੋਂ ਰਿਪੋਰਟ ਸਮਝਣਾ, ਦਵਾਈਆਂ ਦਾ ਸਮਾਂ, ਹਰ ਛੋਟੀ-ਵੱਡੀ ਚੀਜ਼ ਦਾ ਧਿਆਨ, ਸਭ ਕੁਝ ਰਾਹੁਲ ਕਰ ਰਿਹਾ ਸੀ। ਬਿਨਾਂ ਥੱਕੇ, ਬਿਨਾਂ ਸ਼ਿਕਾਇਤ। ਸ਼ਾਮ ਨੂੰ ਜਦੋਂ ਸੋਨੀਆ ਥੱਕ ਜਾਂਦੀ ਤਾਂ ਰਾਹੁਲ ਉਸਦੇ ਕੋਲ ਬੈਠ ਕੇ ਉਸਦੇ ਵਾਲਾਂ ਵਿੱਚ ਮਸਾਜ ਕਰਦਾ ਤੇ ਕਾਫ਼ੀ ਰਾਤ ਤੱਕ ਉਸਦਾ ਹੱਥ ਫੜ ਕੇ ਬੈਠਾ ਰਹਿੰਦਾ। ਇੱਕ ਦਿਨ ਸੋਨੀਆ ਨੇ ਕਿਹਾ, "ਰਾਹੁਲ, ਮੇਰੇ ਨਾਲ ਇੱਕ ਵਾਅਦਾ ਕਰੋਗੇ? ਜੇਕਰ ਕੱਲ੍ਹ ਨੂੰ ਮੈਂ ਨਾ ਰਹਾਂ ਤਾਂ ਖੁਦ ਨੂੰ ਤੋੜਨਾ ਨਹੀਂ, ਰੋਹਨ ਦੇ ਲਈ ਜਿਊਣਾ ਤੇ ਮੇਰੀ ਤਰ੍ਹਾਂ ਉਹਨਾਂ ਔਰਤਾਂ ਦੇ ਲਈ ਕੁਝ ਕਰਨਾ ਜੋ ਬਿਨਾਂ ਆਵਾਜ਼, ਬਿਨਾਂ ਸ਼ੋਰ ਆਪਣੇ ਘਰਾਂ ਵਿੱਚ ਮਰਦੀ ਰਹਿੰਦੀ ਹੈ।" ਰਾਹੁਲ ਨੇ ਉਸਦੇ ਮੱਥੇ ਨੂੰ ਚੁੰਮਿਆ, "ਮੈਂ ਤੇਰੇ ਹਿੱਸੇ ਦੀ ਜ਼ਿੰਦਗੀ ਵੀ ਜੀਵਾਂਗਾ, ਸੋਨੀਆ, ਇਹ ਮੇਰਾ ਵਾਅਦਾ ਹੈ।" ਉਸੇ ਰਾਤ ਪ੍ਰਿਆ ਦਾ ਫ਼ੋਨ ਆਇਆ, "ਰਾਹੁਲ, ਮੈਨੂੰ ਪਤਾ ਲੱਗਿਆ ਕਿ ਸੋਨੀਆ ਦੀ ਤਬੀਅਤ ਠੀਕ ਨਹੀਂ। ਜੇਕਰ ਮੇਰੇ ਕੋਲੋਂ ਕਦੇ ਵੀ ਕੁਝ ਗਲਤ ਹੋ ਗਿਆ ਹੋਵੇ ਤਾਂ ਮਾਫ਼ ਕਰ ਦੇਣਾ।" ਰਾਹੁਲ ਨੇ ਬੱਸ ਇੱਕ ਗੱਲ ਕਹੀ, "ਗਲਤੀ ਮੇਰੀ ਸੀ ਪ੍ਰਿਆ, ਜੋ ਔਰਤ ਦੀ ਖ਼ਾਮੋਸ਼ੀ ਨੂੰ ਬੋਝ ਸਮਝ ਲਿਆ, ਜਦੋਂ ਕਿ ਉਹ ਖ਼ਾਮੋਸ਼ੀ ਹੀ ਮੇਰੀ ਸਭ ਤੋਂ ਵੱਡੀ ਤਾਕਤ ਸੀ।" ਫਿਰ ਉਸਨੇ ਪ੍ਰਿਆ ਦਾ ਨੰਬਰ ਬਲੌਕ ਕਰ ਦਿੱਤਾ, ਹਮੇਸ਼ਾ ਦੇ ਲਈ। ਹੁਣ ਹਰ ਦਿਨ ਇੱਕ ਤਿਉਹਾਰ ਵਰਗਾ ਸੀ। ਰਾਹੁਲ ਨੇ ਆਪਣੇ ਘਰ ਨੂੰ ਫਿਰ ਤੋਂ ਸਜਾਇਆ, ਬਾਲਕਨੀ ਵਿੱਚ ਫੁੱਲ ਲਗਾਏ, ਰੋਹਨ ਦੇ ਕਮਰੇ ਵਿੱਚ ਤਾਰਿਆਂ ਵਾਲੀ ਲਾਈਟ ਲਾਈ ਤੇ ਸੋਨੀਆ ਦੇ ਲਈ ਇੱਕ ਛੋਟੀ ਜਿਹੀ ਲਾਇਬ੍ਰੇਰੀ ਬਣਵਾਈ, ਜਿੱਥੇ ਉਸਦੇ ਪਸੰਦ ਦੀਆਂ ਕਿਤਾਬਾਂ ਰੱਖੀਆਂ। ਤੇ ਇੱਕ ਰਾਤ, ਜਦੋਂ ਉਹ ਥੋੜ੍ਹਾ ਬਿਹਤਰ ਮਹਿਸੂਸ ਕਰ ਰਹੀ ਸੀ, ਤਾਂ ਰਾਹੁਲ ਨੇ ਉਸਦੇ ਲਈ ਉਹੀ ਗੁਲਾਬੀ ਸੂਟ ਕੱਢਿਆ ਤੇ ਮੋਮਬੱਤੀ ਦੀ ਰੌਸ਼ਨੀ ਵਿੱਚ ਇੱਕ ਮਿਊਜ਼ਿਕ ਚਲਾਇਆ। ਇਹ ਦੇਖ ਸੋਨੀਆ ਦੀਆਂ ਅੱਖਾਂ ਭਰ ਆਈਆਂ। "ਇਹ ਸਭ ਕੁਝ ਕਿਉਂ ਕਰ ਰਹੇ ਹੋ?" ਰਾਹੁਲ ਨੇ ਕਿਹਾ, "ਕਿਉਂਕਿ ਤੂੰ ਇੱਕ ਮਹੀਨਾ ਮੰਗਿਆ ਸੀ ਤੇ ਮੈਂ ਚਾਹੁੰਦਾ ਹਾਂ ਹਰ ਦਿਨ ਉਸ ਇੱਕ ਮਹੀਨੇ ਦਾ ਹਿੱਸਾ ਬਣ ਜਾਵੇ ਜਿਸ ਨੂੰ ਮੈਂ ਸਾਰੀ ਜ਼ਿੰਦਗੀ ਜਿਉਂਦਾ ਰਹਾਂ।" ਹੁਣ ਉਸ ਮਹੀਨੇ ਦੀ ਆਖ਼ਰੀ ਤਰੀਕ ਆ ਪਹੁੰਚੀ ਸੀ। ਘਰ ਵਿੱਚ ਕੋਈ ਸ਼ੋਰ ਨਹੀਂ ਸੀ। ਘਰ ਦੀਆਂ ਦੀਵਾਰਾਂ ਕੁਝ ਕਹਿ ਰਹੀਆਂ ਸੀ। ਹਰ ਕੋਨਾ ਜਿਵੇਂ ਕੁਝ ਫੜ ਕੇ ਰੱਖਣਾ ਚਾਹੁੰਦਾ ਸੀ। ਹਰ ਚੀਜ਼, ਉਹ ਪੁਰਾਣਾ ਤਕੀਆ, ਰਸੋਈ ਦੀ ਚਾਹ ਦੀ ਖੁਸ਼ਬੂ ਤੇ ਸੋਨੀਆ ਦੀ ਸ਼ਾਂਤ ਆਵਾਜ਼, ਜਿਵੇਂ ਇੱਕ ਆਖ਼ਰੀ ਅਲਵਿਦਾ ਬੋਲ ਰਹੀ ਸੀ। ਰਾਤ ਦੇ ਖਾਣੇ 'ਤੇ ਸੋਨੀਆ, ਰਾਹੁਲ ਤੇ ਰੋਹਨ ਇਕੱਠੇ ਬੈਠੇ ਸੀ। ਤਿੰਨਾਂ ਦੀ ਪਲੇਟ ਵਿੱਚ ਖਾਣਾ ਸੀ, ਪਰ ਕਿਸੇ ਦੀਆਂ ਅੱਖਾਂ ਵਿੱਚ ਨੀਂਦ ਨਹੀਂ ਸੀ। ਸੋਨੀਆ ਨੇ ਹੌਲੀ ਜਿਹੀ ਰਾਹੁਲ ਦਾ ਹੱਥ ਫੜਿਆ ਤੇ ਬੋਲੀ, "ਵਾਅਦਾ ਕੀਤਾ ਸੀ ਨਾ, ਸਿਰਫ਼ ਇੱਕ ਮਹੀਨਾ। ਹੁਣ ਵਕਤ ਆ ਗਿਆ ਜਾਣ ਦਾ।" ਰਾਹੁਲ ਦੀਆਂ ਅੱਖਾਂ ਹੰਝੂਆਂ ਨਾਲ ਭਿੱਜ ਚੁੱਕੀਆਂ ਸੀ। "ਨਹੀਂ ਸੋਨੀਆ, ਹੁਣ ਕੋਈ ਨਹੀਂ ਜਾਵੇਗਾ। ਨਾ ਤੂੰ, ਨਾ ਇਹ ਰਿਸ਼ਤਾ ਤੇ ਨਾ ਮੇਰਾ ਪਿਆਰ।" ਸੋਨੀਆ ਮੁਸਕਰਾਈ, "ਤੁਸੀਂ ਜੋ ਦਿੱਤਾ, ਉਹ ਕਿਸੇ ਨੂੰ ਨਸੀਬ ਨਹੀਂ ਹੁੰਦਾ। ਪਰ ਇੱਕ ਬੇਨਤੀ ਹੈ।"
"ਕੀ?" ਰਾਹੁਲ ਨੇ ਪੁੱਛਿਆ। ਫਿਰ ਸੋਨੀਆ ਬੋਲੀ, "ਜੇਕਰ ਮੈਂ ਨਾ ਰਹਾਂ ਤਾਂ ਮੈਨੂੰ ਹਮੇਸ਼ਾ ਇਸੇ ਤਰ੍ਹਾਂ ਯਾਦ ਰੱਖਣਾ, ਜਿਵੇਂ ਮੈਂ ਸੀ।" ਮੁਸਕਰਾਹਟ ਵਿੱਚ, ਚਾਹ ਦੀ ਖੁਸ਼ਬੂ ਵਿੱਚ, ਰੋਹਨ ਦੀਆਂ ਅੱਖਾਂ ਵਿੱਚ। ਰਾਹੁਲ ਨੇ ਉਸਦਾ ਹੱਥ ਆਪਣੇ ਦਿਲ 'ਤੇ ਰੱਖ ਦਿੱਤਾ। "ਤੂੰ ਇੱਥੇ ਹੈਂ, ਹਮੇਸ਼ਾ ਰਹੇਂਗੀ।" ਉਸ ਰਾਤ ਹਵਾ ਵਿੱਚ ਵੀ ਜਿਵੇਂ ਕੋਈ ਨਜ਼ਾਕਤ ਸੀ। ਸੋਨੀਆ ਨੇ ਉਹੀ ਗੁਲਾਬੀ ਸੂਟ ਪਾਇਆ ਤੇ ਵਾਲਾਂ ਵਿੱਚ ਉਹੀ ਛੋਟੀ ਜਿਹੀ ਕਲਿੱਪ ਲਗਾਈ। ਫਿਰ ਥੋੜ੍ਹਾ ਸਮਾਂ ਬਾਲਕਨੀ ਵਿੱਚ ਬੈਠੀ, ਅਸਮਾਨ ਨੂੰ ਦੇਖਿਆ ਤੇ ਰੋਹਨ ਦਾ ਮੱਥਾ ਚੁੰਮਿਆ। "ਗੁੱਡ ਨਾਈਟ ਬੇਟਾ, ਮੰਮੀ ਹਮੇਸ਼ਾ ਇੱਥੇ ਹੀ ਹੈ।" ਫਿਰ ਉਹ ਰਾਹੁਲ ਦੇ ਕੋਲ ਆਈ। "ਅੱਜ ਮੈਨੂੰ ਗੋਦ ਵਿੱਚ ਚੱਕ ਸਕੋਗੇ?" ਰਾਹੁਲ ਕੁਝ ਨਹੀਂ ਬੋਲਿਆ, ਬੱਸ ਝੁਕ ਕੇ ਉਸਨੂੰ ਗੋਦ ਵਿੱਚ ਚੱਕ ਲਿਆ ਤੇ ਹੌਲੀ-ਹੌਲੀ ਤੁਰਦਾ ਹੋਇਆ ਬੈੱਡ ਤੱਕ ਲੈ ਕੇ ਆਇਆ। ਉਸਨੂੰ ਬੈੱਡ 'ਤੇ ਪਾਇਆ। "ਆਰਾਮ ਕਰ ਸੋਨੀਆ।" ਸੋਨੀਆ ਨੇ ਉਸਦੇ ਹੱਥ ਨੂੰ ਆਪਣੇ ਸੀਨੇ 'ਤੇ ਰੱਖ ਲਿਆ। "ਜੇਕਰ ਮੇਰੀਆਂ ਅੱਖਾਂ ਬੰਦ ਹੋ ਜਾਣ ਤਾਂ ਰੋਣਾ ਨਹੀਂ ਰਾਹੁਲ, ਕਿਉਂਕਿ ਮੈਂ ਸਭ ਤੋਂ ਖੂਬਸੂਰਤ ਇੱਕ ਮਹੀਨਾ ਲੰਘਾਇਆ ਤੇਰੇ ਨਾਲ।" ਉਸਨੇ ਅੱਖਾਂ ਬੰਦ ਕੀਤੀਆਂ ਤੇ ਉਸਦੇ ਚਿਹਰੇ 'ਤੇ ਇੱਕ ਆਖ਼ਰੀ ਮੁਸਕਾਨ ਰੁਕ ਗਈ। ਸਵੇਰ ਦੀ ਪਹਿਲੀ ਕਿਰਨ ਜਦੋਂ ਕਮਰੇ ਵਿੱਚ ਆਈ, ਰਾਹੁਲ ਉੱਥੇ ਹੀ ਬੈਠਾ ਸੀ, ਉਸੇ ਹਾਲਤ ਵਿੱਚ, ਉਸੇ ਹੱਥ ਨੂੰ ਸੋਨੀਆ ਦੇ ਸੀਨੇ ਉੱਪਰ ਰੱਖੇ ਹੋਏ। ਪਰ ਹੁਣ ਸੋਨੀਆ ਸਾਹ ਨਹੀਂ ਲੈ ਰਹੀ ਸੀ। ਉਹ ਜਾ ਚੁੱਕੀ ਸੀ, ਸ਼ਾਂਤੀ ਦੇ ਨਾਲ, ਪ੍ਰੇਮ ਦੇ ਨਾਲ ਤੇ ਉਸ ਸੰਪੂਰਨਤਾ ਦੇ ਨਾਲ ਜਿਸਨੂੰ ਕੋਈ ਪਤਨੀ ਸਿਰਫ਼ ਪਿਆਰ ਨਾਲ ਹੀ ਹਾਸਲ ਕਰ ਸਕਦੀ ਹੈ। ਰਾਹੁਲ ਚੀਕਿਆ ਨਹੀਂ, ਬੱਸ ਉਸਦੇ ਸਿਰ ਨੂੰ ਆਪਣੇ ਸੀਨੇ ਨਾਲ ਲਗਾ ਲਿਆ ਤੇ ਫੁੱਟ-ਫੁੱਟ ਕੇ ਰੋਣ ਲੱਗਿਆ। ਦੁਪਹਿਰ ਤੱਕ ਘਰ ਵਿੱਚ ਰਿਸ਼ਤੇਦਾਰ ਆਉਣ ਲੱਗੇ ਸੀ। ਹਰ ਦੀਵਾਰ 'ਤੇ ਫੁੱਲ ਸੀ, ਪਰ ਉਸ ਘਰ ਦੀ ਆਤਮਾ ਚਲੀ ਗਈ ਸੀ। ਰਾਹੁਲ ਨੇ ਇੱਕ ਸਫ਼ੇਦ ਗੁਲਦਸਤਾ ਬਣਵਾਇਆ, ਜਿਸ 'ਤੇ ਲਿਖਿਆ ਸੀ, "ਮੇਰੀ ਸਭ ਤੋਂ ਪਿਆਰੀ ਸੋਨੀਆ, ਤੂੰ ਸਿਰਫ਼ ਮੇਰੀ ਪਤਨੀ ਨਹੀਂ, ਮੇਰੀ ਪੂਰੀ ਦੁਨੀਆ ਸੀ।" ਸੋਨੀਆ ਦੇ ਜਾਣ ਤੋਂ ਬਾਅਦ ਰਸੋਈ ਵਿੱਚੋਂ ਖੁਸ਼ਬੂ ਆਉਣੀ ਬੰਦ ਹੋ ਗਈ। ਬਾਲਕਨੀ ਦੀ ਤੁਲਸੀ ਦਾ ਪੌਦਾ ਮੁਰਝਾ ਗਿਆ ਤੇ ਰਾਹੁਲ, ਜੋ ਕਦੇ ਵਕਤ ਦੀ ਕਮੀ ਦੀ ਗੱਲ ਕਰਦਾ ਸੀ, ਹੁਣ ਹਰ ਵਕਤ ਹਮੇਸ਼ਾ ਰੋਹਨ ਦੇ ਨਾਲ ਰਹਿੰਦਾ। ਹਰ ਰਾਤ ਸੋਨੀਆ ਦੀ ਫੋਟੋ ਦੇ ਸਾਹਮਣੇ ਬੈਠਦਾ, ਚੁੱਪਚਾਪ ਕਹਿੰਦਾ ਤੇ ਖ਼ੁਦ ਹੀ ਸੁਣ ਲੈਂਦਾ। ਇੱਕ ਦਿਨ ਰੋਹਨ ਨੇ ਪੁੱਛਿਆ, "ਪਾਪਾ, ਮੰਮਾ ਜਦੋਂ ਤਾਰਾ ਬਣ ਗਈ ਹੈ ਤਾਂ ਕੀ ਹੁਣ ਵੀ ਉਹ ਸਾਨੂੰ ਦੇਖ ਰਹੀ ਹੈ?" ਰਾਹੁਲ ਨੇ ਅੱਖਾਂ ਪੂੰਝੀਆਂ। "ਹਾਂ ਬੇਟਾ, ਮੰਮਾ ਹੁਣ ਹਮੇਸ਼ਾ ਆਪਾਂ ਨੂੰ ਤਾਰੇ ਰਾਹੀਂ ਦੇਖਦੀ ਹੈ ਤੇ ਜਦੋਂ ਵੀ ਆਪਾਂ ਕੁਝ ਚੰਗਾ ਕਰਾਂਗੇ ਤਾਂ ਉਹ ਤਾਰਾ ਹੋਰ ਜ਼ਿਆਦਾ ਚਮਕੇਗਾ।" ਉਸ ਦਿਨ ਰਾਹੁਲ ਨੇ ਸੋਨੀਆ ਦੇ ਗੁਲਾਬੀ ਸੂਟ ਨੂੰ ਤਹਿ ਕਰਕੇ ਅਲਮਾਰੀ ਵਿੱਚ ਰੱਖਿਆ ਤੇ ਉਸਦੇ ਕੋਲ ਇੱਕ ਚਿੱਠੀ ਛੱਡ ਦਿੱਤੀ। "ਤੂੰ ਮੈਨੂੰ ਜਿਊਣਾ ਸਿਖਾਇਆ ਸੋਨੀਆ, ਹੁਣ ਮੈਂ ਤੇਰੇ ਹਿੱਸੇ ਦੀ ਜ਼ਿੰਦਗੀ ਵੀ ਜੀਵਾਂਗਾ।" ਰਾਹੁਲ ਨੇ ਆਪਣੀ ਨੌਕਰੀ ਛੱਡ ਦਿੱਤੀ ਤੇ ਇੱਕ ਨਵਾਂ ਸਫ਼ਰ ਸ਼ੁਰੂ ਕੀਤਾ। ਇੱਕ ਪ੍ਰੋਜੈਕਟ, ਕੈਂਸਰ ਕੇਅਰ ਹੋਮ ਦੇ ਲਈ, ਜਿੱਥੇ ਉਹ ਉਹਨਾਂ ਔਰਤਾਂ ਦੇ ਲਈ ਇੱਕ ਸੈਂਟਰ ਬਣਾ ਰਿਹਾ ਸੀ ਜੋ ਆਪਣੇ ਦਰਦ ਨੂੰ ਇਕੱਲੀਆਂ ਝੱਲਦੀਆਂ ਹਨ, ਬਿਨਾਂ ਸ਼ੋਰ, ਬਿਨਾਂ ਸਹਾਰਾ। ਉਸ ਪ੍ਰੋਜੈਕਟ ਦਾ ਨਾਮ ਉਸਨੇ ਸੋਨੀਆ ਸਪਰਸ਼ ਰੱਖਿਆ। ਉਦਘਾਟਨ ਦੇ ਦਿਨ ਜਦੋਂ ਰਾਹੁਲ ਮੰਚ 'ਤੇ ਖੜ੍ਹਾ ਹੋਇਆ ਤਾਂ ਬੱਸ ਇੱਕ ਗੱਲ ਕਹੀ, "ਮੈਂ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਭੁੱਲ ਉਦੋਂ ਕੀਤੀ ਜਦੋਂ ਮੈਂ ਇੱਕ ਔਰਤ ਦੀ ਖਾਮੋਸ਼ੀ ਨੂੰ ਉਸਦੀ ਕਮਜ਼ੋਰੀ ਸਮਝ ਲਿਆ, ਪਰ ਉਸੇ ਚੁੱਪ ਮੁਹੱਬਤ ਨੇ ਮੈਨੂੰ ਉਹ ਸਿਖਾਇਆ ਜੋ ਕੋਈ ਕਿਤਾਬ, ਕੋਈ ਰਿਸ਼ਤਾ, ਕੋਈ ਸਮਾਜ ਨਹੀਂ ਸਿਖਾ ਸਕਦਾ।" ਤਾੜੀਆਂ ਨਾਲ ਹਾਲ ਗੂੰਜਣ ਲੱਗਿਆ, ਪਰ ਰਾਹੁਲ ਦੀਆਂ ਅੱਖਾਂ ਅਸਮਾਨ ਦੇ ਵੱਲ ਸੀ, ਜਿੱਥੇ ਸ਼ਾਇਦ ਕੋਈ ਤਾਰਾ ਹੁਣ ਵੀ ਮੁਸਕਰਾ ਰਿਹਾ ਸੀ। ਰਾਤ ਨੂੰ ਰਾਹੁਲ ਰੋਹਨ ਨੂੰ ਲੈ ਕੇ ਛੱਤ 'ਤੇ ਗਿਆ। "ਦੇਖੋ ਬੇਟਾ, ਉਹ ਜੋ ਸਭ ਤੋਂ ਚਮਕਦਾ ਤਾਰਾ ਹੈ ਨਾ, ਉਹ ਤੇਰੀ ਮੰਮਾ ਹੈ।" ਰੋਹਨ ਨੇ ਅਸਮਾਨ ਦੇ ਵੱਲ ਦੇਖਿਆ। "ਤੇ ਜਦੋਂ ਕੁਝ ਆਪਾਂ ਚੰਗਾ ਕਰਾਂਗੇ ਤਾਂ ਉਹ ਹੋਰ ਜ਼ਿਆਦਾ ਚਮਕੇਗਾ ਨਾ, ਪਾਪਾ?" ਰਾਹੁਲ ਨੇ ਉਸਨੂੰ ਘੁੱਟ ਕੇ ਆਪਣੇ ਸੀਨੇ ਨਾਲ ਲਗਾ ਲਿਆ। "ਬਿਲਕੁਲ ਬੇਟਾ।" ਉਸ ਰਾਤ ਅਸਮਾਨ ਸਾਫ਼ ਸੀ, ਤਾਰੇ ਟਿਮਟਿਮਾ ਰਹੇ ਸੀ ਤੇ ਉਹਨਾਂ ਵਿੱਚੋਂ ਇੱਕ ਤਾਰਾ ਸਭ ਤੋਂ ਜ਼ਿਆਦਾ ਚਮਕ ਰਿਹਾ ਸੀ। ਦੋਸਤੋ, ਕਦੇ-ਕਦੇ ਕਿਸੇ ਦੀ ਖਾਮੋਸ਼ੀ ਉਸਦੀ ਮੁਹੱਬਤ ਦੀ ਸਭ ਤੋਂ ਉੱਚੀ ਆਵਾਜ਼ ਹੁੰਦੀ ਹੈ। ਸਾਨੂੰ ਸਾਰਿਆਂ ਨੂੰ ਉਸ ਪਿਆਰ ਨੂੰ ਉਸਦੇ ਰਹਿੰਦੇ ਹੋਏ ਸਮਝਣਾ ਚਾਹੀਦਾ, ਪਹਿਚਾਨਣਾ ਤੇ ਸਿੱਖਣਾ ਚਾਹੀਦਾ। ਨਹੀਂ ਤਾਂ ਜੋ ਚੁੱਪ ਰਹਿੰਦੇ ਹੈ, ਉਹ ਇੱਕ ਦਿਨ ਬਹੁਤ ਦੂਰ ਚਲੇ ਜਾਂਦੇ ਹੈ, ਹਮੇਸ਼ਾ ਦੇ ਲਈ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।